ਅਸੰਖ ਅਸੰਖ, ਇਹ ਵਾਰ-ਵਾਰ ਹੁਣ ਸ਼ਬਦ ਨੇ ਆਉਣਾ ਤੇ ਐੜਾ ਹਰ ਥਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਪਰ ਬਹੁਤੀ ਕਰਕੇ ਸਾਡੀ ਕਾਹਲੀ ਕਰਕੇ, ਸਾਡੇ ਅਣਜਾਣਪੁਣੇ ਕਰਕੇ ਇਹਨੂੰ ਸੰਖ ਸੰਖ ਹੀ ਪੜ੍ਹਿਆ ਜਾਂਦਾ, ਸੰਖ। ਪਰ ਅਸੰਖ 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 ਜਪ ਅਸੰਖ ਭਾਉ। ਇਹ ਜੋ ਮੁੱਢ ਦੇ ਵਿੱਚ ਦਾਸ ਨੇ ਬੇਨਤੀ ਕੀਤੀ ਸੀ ਵੀ ਬਾਣੀ ਦਾ ਪਾਠ ਕਰਨ ਲੱਗਿਆਂ ਪਹਿਲੋਂ ਮਨ ਬਣਾ ਕੇ ਬੈਠੇ ਕਿ ਮੈਂ ਕਾਹਲੀ ਨਹੀਂ ਕਰਨੀ, ਬੜੇ ਧੀਰਜ ਨਾਲ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਬੜੇ ਠਰਮੇ ਦੇ ਨਾਲ ਕੱਲੀ ਕੱਲੀ ਲਗਾ ਮਾਤਰ ਦਾ ਧਿਆਨ ਰੱਖ ਕੇ ਬੜੀ ਸ਼ਾਂਤੀ ਦੇ ਨਾਲ, ਜਿੰਨੀ ਠਹਿਰਾਓ ਨਾਲ, ਸ਼ਾਂਤੀ ਨਾਲ, ਸਹਿਜ ਨਾਲ ਬਾਣੀ ਪੜ੍ਹੋਗੇ, ਓਨਾ ਹੀ ਅੰਦਰ ਆਨੰਦ ਬਣੇਗਾ, ਓਨਾ ਹੀ ਤੁਹਾਡੇ ਕਾਰਜ ਸਵਰਨਗੇ, ਓਨਾ ਹੀ ਤੁਹਾਡਾ ਜੀਵਨ ਸਵਰੇਗਾ। ਸੋ ਇਸ ਵਾਸਤੇ ਇਹਨਾਂ ਅੱਖਰਾਂ ਦਾ ਪੂਰਾ ਪੂਰਾ ਧਿਆਨ ਰੱਖ ਕੇ ਉਚਾਰਨ ਕਰਨਾ ਹੈ ਜੀ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਸੰਬੰਧਕ ਸ਼ਬਦ ਹੈ ਤਪ ਤਾਉ। ਅਸੰਖ ਗ੍ਰੰਥ, ਆ ਵੀ ਬੇਨਤੀ, ਗ੍ਰੰਥ ਪੈਰ 'ਚ ਰਾਰਾ ਵੀ ਆਉਂਦਾ ਹੈ, ਪਰ ਇੱਥੇ ਪੂਰਾ ਰਾਰਾ ਆਇਆ ਹੈ ਗ੍ਰੰਥ। ਥੋੜਾ ਜਿਹਾ ਟਾਈਮ ਦੇ ਕੇ ਉਚਾਰਨ ਕਰਨਾ ਚਾਹੀਦਾ ਪਏਗਾ ਤਾਂ ਸ਼ੁੱਧ ਹੋਵੇਗਾ। ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੈ। ਜਿਵੇਂ ਪਿੱਛੇ ਸ਼ਬਦ ਸਹੈ ਆਇਆ ਸੀ, ਇਹ ਰਹੈ, ਅੱਗੇ ਕਈ ਥਾਵਾਂ ਤੇ ਕਹੈ ਆਵੇਗਾ। ਸੋ ਇਹ ਜਿਹੜੇ ਸ਼ਬਦ ਨੇ ਬੜੇ ਪਿਆਰ ਦੇ ਨਾਲ ਉਚਾਰਨ ਕਰਨੇ ਨੇ। ਰਹੈ ਉਦਾਸ ਅਸੰਖ ਭਗਤ ਗੁਣ, ਗੁਣ ਨਾਣਾ ਹੈ ਗੁਣ, ਗਿਆਨ ਇੱਥੇ ਨੰਨਾ ਹੈ।
ਗਿਆਨ ਵਿਚਾਰ, ਵਵੇ ਨੂੰ ਬਿਹਾਰੀ ਹੈ। ਅਸੰਖ ਸਤੀ, ਇਹ ਵੀ ਪੋਲਾ ਸ਼ਬਦ ਉਚਾਰਨ ਕਰਨਾ, ਸਤੀ ਨਹੀਂ ਕਹਿਣਾ। ਸਤੀ ਅਸੰਖ ਦਾਤਾਰ, ਦੱਦੇ ਨੂੰ ਕੰਨਾ, ਤੇ ਪਰ ਪੜ੍ਹਨ ਵਿੱਚ ਬਹੁਤਾ ਕਰਕੇ ਦਤਾਰ ਪੜ੍ਹਿਆ ਜਾਂਦਾ। ਦਤਾਰ ਜੇ ਪੜ੍ਹਾਂਗੇ ਤੇ ਦੱਦੇ ਨੂੰ ਕੰਨਾ ਉਚਾਰਨ ਕਰਨ ਤੋਂ ਰਹਿ ਜਾਂਦਾ ਹੈ। ਪਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਲਿਖਤ ਵਿੱਚ ਲਿਆਂਦਾ ਹੈ ਤੇ ਅਸੀਂ ਬੜੇ ਪਿਆਰ ਦੇ ਨਾਲ ਉਚਾਰਨ ਕਰਨਾ ਹੈ। ਦਾਤਾਰ ਅਸੰਖ ਸੂਰ ਮੋਹ ਮੋਹ ਭਖ, ਇਹਨੂੰ ਭਖ ਕੱਸ ਕੇ ਵੀ ਨਹੀਂ ਪੜ੍ਹਨਾ, ਭਖ ਸਾਰ ਅਸੰਖ ਮੋਨ ਲਿਵ ਲਾਏ ਤਾਰ। ਕੁਦਰਤ ਕਮਣ ਕਹਾ, ਬਿੰਦੀ ਨਹੀਂ ਲਾਉਣੀ, ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ, ਸਾਈ ਨਹੀਂ ਕਹਿਣਾ, ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।